ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈ ਜੀ Goodlookreepsboutique ਦੇ ਨਾਮ ਤੇ, ਜਾ ਕੇ ਜਲਦੀ ਜਲਦੀ ਪੇਜ ਨੂੰ ਫੋਲੋ ਕਰੋ, ਕਿਉਂਕਿ ਉਹਤੇ ਸੂਟ ਦੀ ਸਾਰੀ ਡਿਟੇਲ ਆਪਾਂ ਉੱਧਰ ਵੀ ਪਾਉਂਦੇ ਆਂਗੇ। ਜਿੱਦਾਂ ਮੈਂ ਅੱਜ ਸੂਟ ਪਾਇਆ ਦੀ ਆਪਾਂ ਰੀਲ ਵਗੈਰਾ ਉੱਥੇ ਪਾਈ ਹੈ, ਤੁਸੀਂ ਚੰਗੀ ਤਰ੍ਹਾਂ ਉੱਥੇ ਤੁਹਾਨੂੰ ਵਰਕ ਵਗੈਰਾ ਪਤਾ ਲੱਗ ਜੂਗਾ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣਾ ਆਰਡਰ ਇੰਸਟਾਗ੍ਰਾਮ ਤੇ ਵੀ ਦੇ ਸਕਦੇ ਹੋ, WhatsApp ਤੇ ਵੀ ਦੇ ਸਕਦੇ ਹੋ, ਠੀਕ ਹੈ ਜੀ। ਪਹਿਲਾਂ ਜੇ ਮੈਂ ਗੱਲ ਕਰਾਂ, ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ ਖਾਦੀ ਸਿਲਕ ਤੇ ਪਾਇਆ ਹੋਇਆ ਹੈਗਾ, ਬਹੁਤ ਜ਼ਿਆਦਾ ਲਾਈਟ weight stuff ਹੈਗਾ। ਬਹੁਤ ਜ਼ਿਆਦਾ ਲਾਈਟ weight stuff ਹੈਗਾ, ਜਿਹੜਾ ਤੇ ਵਰਕ ਕੀਤਾ ਹੋਇਆ ਹੈਗਾ ਉਹ ਪਫ ਤੇ ਆਰੀ ਦਾ ਕੀਤਾ ਹੋਇਆ ਹੈਗਾ। ਦੇਖੋ, ਵਿੱਚ ਆਰੀ ਵਰਕ ਹੋਇਆ ਹੋਇਆ, ਵਿੱਚ ਪਫ ਵਰਕ ਹੋਇਆ ਹੋਇਆ ਹੈਗਾ, ਥ੍ਰੈਡ ਵੀ ਲੱਗਿਆ ਹੋਇਆ ਹੈਗਾ। ਦੇਖੋ ਜੀ, ਤੁਸੀਂ ਕਲਰ ਕੋਈ ਵੀ ਤੇ ਰੈਡੀ ਕਰਵਾ ਸਕਦੇ ਹੋਗੇ। ਜਿੱਦਾਂ ਕਿ ਮੈਂ ਪੌਂਚਿਆਂ ਤੇ ਵਰਕ ਨਹੀਂ ਕਰਵਾਇਆ ਹੈਗਾ, ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਫਿਲਹਾਲ ਦੁਪੱਟਾ ਮੈਂ ਟੈਂਪਰੇਰੀ ਲਿਆਗਾ ਤੇ ਕੰਮ ਚਲਾਉਣ ਲਈ। ਇਹਦੇ ਨਾਲ ਆਪਾਂ ਦੁਪੱਟਾ ਰੱਖਾਂਗੇ, ਕਲਰ ਇਹੀ ਰੱਖਾਂਗੇ ਤੇ ਲੈਸ ਆਪਾਂ ਪਰਪਲ ਕਲਰ ਦੀ ਲਾਵਾਂਗੇ। ਦੁਪੱਟਾ ਹਜੇ ਮੇਰਾ ਡਾਈ ਹੋਊਗਾ, ਡਾਈ ਲਈ ਰਹਿੰਦਾ ਹੈਗਾ। ਫਿਰ ਤੁਹਾਨੂੰ ਇੱਕ ਵਾਰ ਦੁਬਾਰਾ ਸੂਟ ਪਾ ਕੇ ਆਪਾਂ ਇੰਸਟਾਗ੍ਰਾਮ ਤੇ ਵੀ ਪਾਵਾਂਗੇ ਦੁਬਾਰਾ ਇੱਕ ਵਾਰ ਸੂਟ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਸੂਟ ਇਹਦੇ ਨਾਲ ਦਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ ਤੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਵਰਕ ਤੁਸੀਂ ਦੇਖ ਸਕਦੇ ਹੋਗੇ, ਸਾਰਾ ਹਿੱਪ ਤੋਂ ਉੱਪਰ ਆਰਮ ਤੱਕ ਜਾਂਦਾ ਹੈਗਾ ਵਰਕ ਸਾਰਾ ਤੇ ਫੁੱਲ ਹੈਵੀ ਹੈਗਾ। ਪਾਰਟੀ ਵੇਅਰ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਚਲੋ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਫਟਾਫਟ ਆਪਣਾ ਆਰਡਰ ਕਰ ਦਿਓ। ਜਿਹੜੇ ਕੱਲ੍ਹ ਵਾਲੇ ਸੂਟ ਸੀਗੇ ਬਰਬਰੀ ਤੇ ਕਾਟਨ ਦੇ, ਉਹਨਾਂ ਦੇ ਆਪਾਂ ਨੂੰ ਹੁਣ ਕੋਈ ਵੀ ਭੈਣ ਆਰਡਰ ਨਾ ਦੇਵੇ। ਇੱਕ ਫਰੋਜ਼ੀ ਸੂਟ ਰਹਿ ਗਿਆ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਬਰਬਰੀ ਦਾ ਸੂਟ ਤਾਂ ਉਹ ਫਰੋਜ਼ੀ ਕਲਰ ਦੇ ਵਿੱਚ ਲੈ ਸਕਦੇ ਹੋਗੇ, ਨਹੀਂ ਆਪਾਂ ਨੂੰ ਕੋਈ ਵੀ ਹੁਣ ਉਹ ਸੂਟ ਦਾ ਆਰਡਰ ਨਾ ਦੇਵੇ, ਸਾਰੇ ਸੂਟ ਹੋ ਚੁੱਕੇ ਨੇ ਸੋਲਡ। ਕਰੀਮ ਕਲਰ ਦਾ ਸੂਟ ਅਵੇਲੇਬਲ ਹੋ ਜਾਊਗਾ, ਦੁਬਾਰੇ ਆਪਾਂ ਤੁਹਾਡੇ ਲਈ ਮੰਗਾ ਦਾਂਗੇ। ਜਿਹੜੀ ਭੈਣ ਨੇ ਲੈਣਾਗਾ, ਪਹਿਲਾਂ ਉਹਨਾਂ ਦੀ ਪੇਮੈਂਟ ਕਰਵਾਈ ਜਾਊਗੀ, ਫਿਰ ਆਪਾਂ ਆਰਡਰ ਮੰਨਾਂਗੇ, ਫਿਰ ਅਸੀਂ ਅੱਗੇ ਆਰਡਰ ਕਰਾਂਗੇ, ਠੀਕ ਹੈ ਜੀ। ਫਿਰ ਤੁਹਾਡਾ ਮਤਲਬ ਇੱਕ ਹਫਤੇ ਦੇ ਵਿੱਚ ਸੂਟ ਆ ਜਾਊਗਾ। ਚਲੋ ਅੱਜ ਮੈਂ ਤੁਹਾਨੂੰ ਦਿਖਾਉਣੀ ਹੈ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਗਲਾਸ ਕੱਪੜਾ ਹੁੰਦਾ ਸੀ ਨਾ, ਗਲਾਸ ਔਰਗੈਂਜ਼ਾ, ਤੇ ਉਹਦਾ ਸਟੱਫ ਹੈਗਾ ਇਹ ਸਾਰਾ।
ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਮੈਨੂੰ ਕੱਪੜਾ ਲੱਗਿਆ। ਗਲਾਸ ਔਰਗੈਂਜ਼ਾ ਕੱਪੜਾ ਹੈਗਾ, ਸਟੱਫ ਗਲਾਸ ਵਾਂਗੂ ਹੈਗਾ ਤੇ ਸੌਫਟ ਹੈ ਬਿਲਕੁਲ। ਲਾਈਨਿੰਗ ਲੱਗੂਗੀ ਤੇ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦਾ ਹੈਗਾ। ਤੇ ਇਹਦੇ ਨਾਲ ਆਪਾਂ ਰੱਖੀ ਹੈਗੀ ਬੇਬੀ ਪਿੰਕ ਕਲਰ ਦੀ ਕਰੇਪ ਦੀ ਬਾਟਮ ਤੇ ਇਹਦੇ ਨਾਲ ਤੁਸੀਂ ਦੁਪੱਟਾ ਔਰਗੈਂਜ਼ਾ ਦਾ ਆਪਾਂ ਬਿਲਕੁਲ ਸੌਫਟ ਔਰਗੈਂਜ਼ਾ, ਕਾਫੀ ਥਾਨ ਆਏ ਨੇਗੇ, ਕੱਲ੍ਹ ਮੇਰੇ ਕੋਲੇ ਸਟਾਕ ਆਇਆ ਹੈਗਾ ਤੇ ਕਾਫੀ ਥਾਨ ਆਏ ਨੇਗੇ ਮੇਰੇ ਕੋਲੇ, ਤੇ ਉਹਦੇ ਵਿੱਚ ਬਹੁਤ ਸੋਹਣਾ ਇੱਕ ਨਿਊ ਕੁਆਲਿਟੀ ਦਾ ਦੁਪੱਟਾ ਆਇਆ ਹੈਗਾ ਔਰਗੈਂਜ਼ਾ ਲਾਈਨਿੰਗ ਦੇ ਵਿੱਚ, ਬਿਲਕੁਲ ਸੌਫਟ, ਸਲਿੱਪ ਨਹੀਂ ਕਰਦਾ ਹੈਗਾ, ਤੇ ਉਹ ਆਪਾਂ ਇਹਦੇ ਨਾਲ ਲਗਾ ਸਕਦੇ ਹਾਂਗੇ। ਪ੍ਰਾਈਸ ਇਹਦਾ ਰਹੇਗਾ 2250 ਤੇ ਵਿਦਆਊਟ ਦੁਪੱਟਾ ਰਹੂਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਪਾਰਟੀ ਵੇਅਰ ਸੂਟ ਹੈਗਾ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਸਟਿਚ ਕਰਵਾ ਕੇ, ਜਿੱਦਾਂ ਹੁਣ ਫੰਕਸ਼ਨ ਆਉਣਗੇ, ਕਿਤੇ ਵੀ ਤੁਸੀਂ ਜਾਂਦੇ ਆਉਂਦੇ ਹੋਗੇ ਤੇ ਬਹੁਤ ਸੋਹਣਾ ਸਰਦਾਰੀ ਜਿਹਾ ਸੂਟ ਬਣ ਸਕਦਾ ਹੈਗਾ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਇਹ ਵਾਲਾ। ਇਹ ਮੈਨੂੰ ਕਾਫੀ ਜ਼ਿਆਦਾ ਸੋਹਣਾ ਸੂਟ ਲੱਗਿਆ, ਇਹ ਮੈਂ ਆਪਣੀ ਚੋਇਸ ਤੇ ਸੂਟ ਲੈ ਕੇ ਆਈ ਹੈਗੀ, ਜਿਹੜਾ ਇਹ ਵਾਲਾ ਹੈਗਾ। ਤੇ ਇਹਦੇ ਨਾਲ ਹੈਗੀ ਹੈਗੀ ਇਹ ਵਾਲੀ ਬਾਟਮ। ਕਈ ਭੈਣਾਂ ਡਲ ਕਲਰ ਨਹੀਂ ਪਾਉਂਦੀਆਂ, ਮਤਲਬ ਲਾਈਟ ਡਾਰਕ ਪਾਉਂਦੀਆਂ ਨੇ, ਤਾਂ ਤੁਸੀਂ ਲੈ ਸਕਦੇ ਹੋ। ਭੜਕੀਲਾ ਨਹੀਂ ਹੈਗਾ, ਸੋਬਰ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਸਕਰੀਨਸ਼ਾਟ ਲੈਂਦੇ ਜਾਇਓ, ਠੀਕ ਹੈ ਜੀ। ਤੇ ਧਿਆਨ ਨਾਲ ਵੀਡੀਓ ਸੁਣਿਆ ਕਰੋ, ਆਪਾਂ ਪ੍ਰਾਈਸ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇ ਸਾਰੇ, ਤੇ ਬਾਰ-ਬਾਰ ਤੁਸੀਂ ਫਿਰ ਮੈਨੂੰ WhatsApp ਤੇ ਕਹਿੰਦੇ ਹੋ ਪ੍ਰਾਈਸ ਇੰਨਾ, ਫਿਰ ਉਹ ਜਾਂ ਮੈਂ ਤੁਹਾਨੂੰ ਵੱਧ ਦੱਸ ਦੂੰ ਜਾਂ ਮੈਂ ਤੁਹਾਨੂੰ ਘੱਟ ਦੱਸ ਦੂੰਗੀ। ਜਿੰਨਾ ਮੈਂ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਉਨਾ ਹੀ ਦੱਸਦੇ ਹੁੰਦੇ ਆਪਾਂ। ਤੇ ਇਹ ਵਾਲਾ ਇੱਕ ਸੂਟ ਹੈਗਾ ਤੇ ਦੇਖੋ ਇੰਨਾ ਜ਼ਿਆਦਾ ਸੋਹਣਾ ਸੂਟ ਹੈਗਾ ਇਹ। ਇਹਦੇ ਵਿੱਚ ਇੱਕ ਸੂਟ ਮੈਂ ਵੀ ਸਟਿਚ ਕਰਵਾਉਂਗੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕਲਰ ਦੇਖ ਕੇ ਮੈਂ ਦੇਖੂੰਗੀ ਵੀ ਕਿਹੜਾ ਕਲਰ ਸਟਿਚ ਕਰਵਾਵਾਂ। ਤੇ ਜਿੱਦਾਂ ਹੁਣ ਅੱਗੇ ਹੈ ਨਾ ਸਰਦੀਆਂ ਆ ਰਹੀਆਂ ਨੇ, ਫੰਕਸ਼ਨ ਵਗੈਰਾ ਛੋਟੇ ਮੋਟੇ ਆਉਂਦੇ ਰਹਿੰਦੇ ਨੇ, ਜਿੱਦਾਂ ਪਾਠ ਵਗੈਰਾ ਕਰਵਾਉਂਦੇ ਰਹਿੰਦੇ ਨੇਗੇ, ਉਸ ਤਰ੍ਹਾਂ ਹੈ ਨਾ ਤੁਸੀਂ ਇਹਨਾਂ ਨੂੰ ਪਾ ਸਕਦੇ ਹੋਗੇ। ਪ੍ਰਿੰਟ ਤੁਸੀਂ ਚੈੱਕ ਕਰੋ ਤੇ ਕਲਰ ਸਲਵਾਰ ਇਹਦੇ ਨਾਲ ਇਹ ਵਾਲੀ ਹੈਗੀ। ਸਲਵਾਰ ਦਾ ਸਟੱਫ ਹੈਗਾ ਗਾ ਕਰੇਬ ਸਾਰਿਆਂ ਦਾ, ਤੇ ਤੁਸੀਂ ਦੇਖ ਸਕਦੇ ਹੋਗੇ। ਦੁਪੱਟਾ ਕਹੋਗੇ ਤੁਹਾਨੂੰ ਆਪਾਂ ਡਾਈ ਕਰਵਾ ਕੇ ਦੇ ਦਾਂਗੇ। ਵਰਕ ਵਗੈਰਾ ਕਰਾਉਣਾ, ਵਰਕ ਵਗੈਰਾ ਵੀ ਕਰਵਾ ਸਕਦੇ ਹੋ ਤੁਸੀਂ ਇਹਨਾਂ ਤੇ, ਤੇ ਇੱਦਾਂ ਵੀ ਲੈਣੇ ਨੇ, ਇੱਦਾਂ ਵੀ ਲੈ ਸਕਦੇ ਹੋਗੇ, ਠੀਕ ਹੈ ਜੀ। ਤੇ 2250 ਪ੍ਰਾਈਸ ਹੈਗਾ ਵਿਦ ਸ਼ਿਪਿੰਗ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਜਿੱਦਾਂ ਹੁਣ ਵਰਤ ਵਗੈਰਾ ਆ ਰਹੇ ਨੇ ਹਨਾ, ਜਿੱਦਾਂ ਪ੍ਰਿੰਟ ਸੂਟ ਵਗੈਰਾ, ਕਾਫੀ ਭੈਣਾਂ ਪ੍ਰਿੰਟ ਸੂਟ ਵਗੈਰਾ ਪਾਉਂਦੀਆਂ ਨੇ ਵਰਤਾਂ ਤੇ, ਤਾਂ ਤੁਸੀਂ ਬਣਵਾ ਸਕਦੇ ਹੋ ਇਹ ਸੂਟ। ਮੈਂ ਵੀ ਇੱਕ ਡਿਜ਼ਾਈਨ ਦੇਖਿਆ ਸੀਗਾ, ਵਰਤਾਂ ਲਈ ਸੋਚੂੰਗੀ ਵੀ ਦੇਖਦੀ ਹਾਂ, ਮੈਂ ਵੀ ਸੋਚ ਰਹੀ ਹਾਂ ਵੀ ਮੈਂ ਪ੍ਰਿੰਟ ਦੇ ਉੱਪਰ ਹੈਂਡ ਵਰਕ ਕਰਵਾ ਲਾਂ। ਬਹੁਤ ਸੋਹਣਾ ਡਿਜ਼ਾਈਨ ਸੀਗਾ, ਨੈਕ ਵਗੈਰਾ ਤੇ ਹੋਇਆ ਹੋਇਆ ਸੀਗਾ।
ਲਓ ਜੀ, ਇਹਦੇ ਨਾਲ ਰਹੇਗੀ ਮਹਿਰੂਨ ਬਾਟਮ। ਮਹਿਰੂਨ ਤੁਸੀਂ ਦੁਪੱਟਾ ਲਗਾ ਸਕਦੇ ਹੋਗੇ। ਥੋੜਾ ਜਿਹਾ ਲੂਜ਼ ਸਟਾਈਲ ਦੇ ਵਿੱਚ ਸੂਟ ਬਣਵਾਇਓ ਪਾਕਿਸਤਾਨੀ, ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ ਸਟ੍ਰੇਟ ਸਲਵਾਰਾਂ ਨਾਲ। ਚਲੋ ਜਿਹੜੀਆਂ ਭੈਣਾਂ ਸਟ੍ਰੇਟ ਸਲਵਾਰਾਂ ਪਾਉਂਦੀਆਂ ਨੇ ਉਹ ਤੁਸੀਂ ਬਣਵਾ ਸਕਦੇ ਹੋ, ਜਿਹੜੀਆਂ ਨਹੀਂ ਪਾਉਂਦੀਆਂ ਹੈਗੀਆਂ ਉਹ ਤੁਸੀਂ ਹੈਵੀ ਵੀ ਬਣਵਾ ਸਕਦੇ ਹੋ। ਸਲਵਾਰਾਂ ਦਾ ਕੱਪੜਾ 2.5 ਜਾਂ 3 ਮੀਟਰ ਹੈਗਾ ਇਹਨਾਂ ਦਾ। ਦੂਜਾ ਸੂਟ ਮਹਿਰੂਨ। ਮੇਰੇ ਕੋਲੇ ਰੈੱਡ ਤੇ ਮਹਿਰੂਨ ਕਲਰ ਦੀ ਕਾਫੀ ਡਿਮਾਂਡ ਆ ਰਹੀ ਸੀ ਵੀ ਅਸੀਂ ਵਰਤਾਂ ਲਈ ਸੂਟ ਲੈਣਾ ਗਾ, ਕੋਈ ਕੁਝ ਲੈ ਕੇ ਆਓ ਤੁਸੀਂ, ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਇਹਨੂੰ ਵੀ ਵਧੀਆ ਜੇ ਤੁਸੀਂ ਸਟਿਚ ਕਰਵਾਓਗੇ ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ, ਹਨਾ, ਥੋੜਾ ਜਿਹਾ ਗੋਲਡਨ ਕਲਰ ਦੇ ਵਿੱਚ ਲੈਸਾਂ ਦਾ ਡਿਜ਼ਾਈਨ ਦੇ ਦਿਓ, ਤਾਂ ਇਹ ਤੁਹਾਡੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋ ਜਾਣਗੇ। ਲਓ ਜੀ, 2250 ਪ੍ਰਾਈਸ ਰਹੇਗਾ ਇਹਦਾ ਵੀ। ਤੇ ਅਗਲਾ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਕੰਬੀਨੇਸ਼ਨ ਦੇਖੋ, ਪਤਾ ਨਹੀਂ ਮੈਨੂੰ ਇਹ ਕਲਰ, ਆਹ ਕਲਰ ਜ਼ਿਆਦਾ ਪਸੰਦ ਹੈਗਾ, ਪਰ ਤੁਸੀਂ ਕੰਬੀਨੇਸ਼ਨ ਵੀ ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਪਾਕਿਸਤਾਨੀ ਸੂਟ ਹੁੰਦੇ ਨੇ ਨਾ, ਉੱਦਾਂ ਕੰਟਰਾਸਟ ਹੁੰਦੇ ਨੇ ਆਪਣੇ ਕੱਪੜਿਆਂ ਦੇ, ਕਿਉਂਕਿ ਮੈਨੂੰ ਪਾਕਿਸਤਾਨੀ ਸੂਟ ਜ਼ਿਆਦਾ ਸੋਹਣੇ ਲੱਗਦੇ ਨੇ, ਆਪਾਂ ਕੰਟਰਾਸਟ ਵੀ ਉੱਦਾਂ ਲੈ ਕੇ ਆਉਂਦੇ ਆਂਗੇ। ਦੇਖੋ ਜੀ, ਕੈਮਰੇ ਦੇ ਵਿੱਚ ਕਲਰ ਦਾ ਥੋੜਾ ਬਹੁਤਾ ਫਰਕ ਪੈ ਜਾਂਦਾ ਹੈਗਾ, ਇਗਨੋਰ ਕਰਿਓ ਉਹਨੂੰ, ਹਨਾ ਜੀ। ਤੇ ਇਹ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। 2250 ਰੇਟ ਹੈ। ਫਿਰ ਦੁਬਾਰਾ ਇਹ ਵੀ ਰੀਸਟਾਕ ਨਹੀਂ ਹੁੰਦਾ ਹੈਗਾ ਸਟਾਕ, ਕਿਉਂਕਿ ਫਿਰ ਹੁਣ ਬਹੁਤ ਲਿਮਟਿਡ ਜਿਹਾ ਸੀਗਾ ਜੀ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋ ਮਸਟਰਡ, ਜਿਹੜੀ ਇਹਦੀ ਕਲੈਕਸ਼ਨ ਹੈ ਜੀ ਰਹੇਗੀ ਟੀਸਟਾ ਦੀ। ਆ ਸਟੈਂਪ ਚੈੱਕ ਕਰਵਾ ਦਿਓ। ਦੇਖੋ, ਮੈਂ ਪਹਿਲਾਂ ਦਿਖਾਉਣੀ ਭੁੱਲ ਗਈ ਤੁਹਾਨੂੰ ਸਟੈਂਪ, ਤੇ ਤੁਸੀਂ ਦੇਖ ਸਕਦੇ ਹੋਗੇ ਟੀਸਟਾ ਦੀ ਕਲੈਕਸ਼ਨ ਹੈਗੀ। ਫਿਰ ਤੁਸੀਂ ਮੈਨੂੰ ਬਾਅਦ ਚੋਂ ਮੈਸੇਜ ਕਰਦੇ ਹੁੰਦੇ ਹੋ ਵੀ ਕਾਹਦੇ ਸੂਟ ਨੇ, ਕਿਹੜੇ ਬ੍ਰਾਂਡ ਦੇ ਨੇਗੇ, ਟੀਸਟਾ ਦੇ ਨੇ। ਬਾਕੀ ਤੁਹਾਨੂੰ ਪ੍ਰਿੰਟ, ਰੰਗ, ਡਿਜ਼ਾਈਨ ਤੋਂ ਪਤਾ ਲੱਗ ਗਿਆ ਹੋਣਾ ਵੀ ਜਿਹੜੀ ਜਮਾ ਐਨ ਸੋਹਣੀ ਕਲੈਕਸ਼ਨ ਹੁੰਦੀ ਉਹ ਟੀਸਟਾ 'ਚ ਹੀ ਪ੍ਰਿੰਟ ਬਣ ਕੇ ਆਉਂਦੇ ਹੁੰਦੇ ਨੇਗੇ। ਦੇਖੋ ਜੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜਿਹੜੀਆਂ ਭੈਣਾਂ ਕੋਲੇ ਆਪਣੇ ਕੱਪੜੇ ਜਾ ਰਹੇ ਨੇਗੇ, ਹਨਾ, ਸੂਟ ਤੁਸੀਂ ਰੈਡੀ ਕਰਵਾ ਰਹੇ ਹੋ, ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗਦੇ ਨੇ, ਕਿਵੇਂ ਦਾ ਤੁਹਾਨੂੰ ਸਟਾਫ ਲੱਗਿਆ, ਹਨਾ, ਸਾਰੀ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਤੇ ਫਿਰ ਹਨਾ ਮਨ ਹੌਸਲਾ ਵੱਧ ਜਾਂਦਾ ਕੰਮ ਕਰਨ ਦਾ ਵੀ ਅਸੀਂ ਇੰਨੀ ਮਿਹਨਤ ਵੀ ਕਰਦੇ ਹਾਂ, ਹਨਾ, ਚਲੋ ਤੁਹਾਨੂੰ ਸੂਟ ਪਸੰਦ ਆ ਰਹੇ ਨੇਗੇ। WhatsApp ਤੇ ਤਾਂ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਤਕਰੀਬਨ ਆ ਹੀ ਜਾਂਦੇ ਹੁੰਦੇ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਇੰਨਾ ਕੁ ਹਨਾ ਵੀ ਇੰਨੀ ਮਿਹਨਤ ਕਰ ਦਿਆਂਗੇ, ਬੰਦੇ ਦਾ ਹੋਰ ਨਹੀਂ ਫਿਰ ਮਾਣ, ਹਨਾ, ਹੌਸਲਾ ਹੋਰ ਵੀ ਉੱਚਾ ਹੋ ਜਾਂਦਾ ਗਾ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ, ਮੈਨੂੰ ਬਹੁਤ ਜ਼ਿਆਦਾ ਦਿਲ ਨੂੰ ਖੁਸ਼ੀ ਮਿਲਦੀ ਆ। ਮੈਂ ਸਾਰੇ ਕਮੈਂਟ ਪੜ੍ਹਦੀ ਹੁੰਦੀ ਹਾਂ ਸਾਰੀਆਂ ਭੈਣਾਂ ਦੇ। Thank you so ਮੱਚ ਤੁਹਾਡਾ ਸਾਰਿਆਂ ਦਾ ਨਾ, ਤੁਸੀਂ ਮੇਰਾ ਇੰਨਾ ਸਾਥ ਦੇ ਰਹੇ ਹੋ, ਅੱਗੇ ਵੀ ਇਦਾਂ ਹੀ ਸਾਥ ਦਿੰਦੇ ਰਹਿਓ।
ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਬਾਹਰ ਭੈਣ ਭਾਈ ਤੁਹਾਡੀਆਂ ਨਾ ਭੈਣਾਂ ਬੈਠੀਆਂ ਨੇ ਜੋ ਵੀ, ਉਹਨਾਂ ਨੂੰ ਵੀ ਸ਼ੇਅਰ ਕਰਿਆ ਕਰੋ। ਤੇ ਜ਼ਰੂਰ ਅੱਜ ਵਾਲੇ ਸੂਟ ਤੁਸੀਂ ਜ਼ਰੂਰ ਬਾਏ ਕਰਿਓ। ਤੇ ਮੇਰੀ ਸਲਾਹ ਇਹੀ ਹੈਗੀ ਵੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਮੈਨੂੰ ਵੀ ਐਂ ਹੁੰਦਾ ਵੀ ਮੈਂ ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਉਂਦੀ ਹਾਂ ਵੀ ਮੇਰੇ ਬਹੁਤ, ਚਲੋ ਰੱਬ ਦੀ ਕਿਰਪਾ ਨਾਲ ਅੱਜ ਦੇ ਟਾਈਮ ਬਹੁਤ ਦੂਰ ਦੂਰ ਤੱਕ ਸੂਟ ਜਾ ਰਹੇ ਨੇਗੇ। ਤੇ ਮੈਨੂੰ ਐਂ ਹੁੰਦਾ ਮੈਂ ਇਦੋਂ ਵੀ ਜ਼ਿਆਦਾ ਮਿਹਨਤ ਕਰਾਂ ਹੋਰ ਵੀ, ਹਨਾ, ਇਦੋਂ ਵੀ ਜ਼ਿਆਦਾ ਕੰਮ ਹੋਰ ਉੱਪਰ ਲੈ ਕੇ ਜਾਵਾਂ ਬਹੁਤ ਦੂਰ ਦੂਰ ਤੱਕ। ਮੈਨੂੰ ਐਂ ਹੁੰਦਾ ਹਰ ਇੱਕ ਭੈਣ ਕੋਲ ਮੇਰੇ ਸੂਟ ਹੋਣ। ਤੇ ਬਹੁਤ ਸੋਹਣੀ ਕਲੈਕਸ਼ਨ ਹੈਗੀ ਤੇ ਜ਼ਰੂਰ ਲਿਓ ਜੀ ਸੂਟ। ਤੇ ਕਾਫੀ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਜੇ ਤੁਹਾਡੇ ਕੋਲ ਦੁਪੱਟੇ ਪਏ ਹੁੰਦੇ ਨੇ, ਕੋਈ ਗੱਲ ਨਹੀਂ, ਤੁਸੀਂ ਦੁਪੱਟਾ ਉੱਦਾਂ ਵੀ ਲੈ ਸਕਦੇ ਹੋਗੇ। 2250 ਪ੍ਰਾਈਸ ਸੀਗਾ ਅੱਜ ਵਾਲੇ ਸੂਟਾਂ ਦਾ। ਤੇ ਸਕਰੀਨਸ਼ਾਟ ਲੈ ਕੇ ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ ਤੇ ਤੁਸੀਂ ਸਕਰੀਨਸ਼ਾਟ ਭੇਜਣਾ ਗਾ ਆਪਣਾ, ਫਿਰ ਤੁਸੀਂ ਆਪਣੇ ਸੂਟ ਦੀ ਡੀਲ ਕਰਨੀ ਹੈਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।